ਚੱਲ ਜਾ ਕੇ ਮੇਰੇ ਸਾਹਮਣੇ ਖਲੋਤੀ ਰਹਿਣਾ। ਪੁੱਤ ਆਪਣੇ ਧੀ ਪੁੱਤ ਨੂੰ ਕਹਿਣਾ, ਮੈਂ ਕਿਸੇ ਨੂੰ ਕਿੱਦਾਂ ਕਹਿ ਸਕਦੀ ਹਾਂ? ਕਿਤੇ ਪਟਰਾਣੀ ਅੰਦਰ ਵੜ ਕੇ ਬੈਠੀ, ਕਿਤੇ ਗੋਡੇ ਗੋਡੇ ਸਵੇਰ ਦਾ ਹਨੇਰ ਵਗਣ ਸੜਨ ਡਿਆ, ਕਿਤੇ ਇਹ ਨਹੀਂ ਵੀ ਝਾੜੂ ਹੀ ਲਾਦਾ, ਕਿਤੇ ਅੰਦਰੋਂ ਨਹੀਂ ਨਿਕਲਣਾ, ਜਿਵੇਂ ਨਾ ਇਹ ਕਾਲੀ ਹੋ ਚੱਲੀ ਹੈ, ਕਿਤੇ ਇਹ ਤੇ ਕਿਤੇ ਚਿੱਟੇ ਪਾਲਸ਼ ਨੂੰ ਕਿਤੇ ਰੰਗ ਨੂੰ ਕਿਤੇ ਹੈ ਵੀ ਕਿਤੇ ਨਜ਼ਰ ਲੱਗ ਚੱਲੀ। ਪਰੇ ਹੋ ਜਾ ਭਰਾਵਾ, ਕਿਤੇ ਤੇ ਕੀ ਕੀਤਾ ਵਾ। ਮੈਂ ਤਾਂ ਜੇ ਨਾ ਝਾੜੂ ਬੰਦਾ ਲਾ ਦਿੰਦਾ ਵੀ ਗੋਡੇ ਗੋਡੇ ਕੰਡ, ਨਿਆਣੇ ਪੈਰ ਲੈ ਲੈ ਤੇ ਅੰਦਰ ਜਾਣ ਦਾ ਈ। ਨਾ ਬੰਦਾ ਕਿਸੇ ਨੂੰ ਕਹਿਣ ਜੋਗਾ ਨਾ ਕੁਛ। ਵੇ ਨਿਆਣਿਓ, ਵੇ ਨਿਆਣਿਓ, ਜਾ ਚੱਲ ਜਾਓ ਪਰੇ, ਜਾ ਜਾਓ, ਜਾ ਖੇਡੋ ਜਾ ਕੇ। ਮੈਂ ਤਾਂ ਅੱਗੇ ਬੜੀ ਅੱਕੀ ਪਈ ਜੇ ਹਨੇਰੀ ਘੱਟੇ ਤੇ ਤੁਸੀਂ ਮੈਨੂੰ ਹੋਰ ਨਾ ਸਤਾਓ। ਵੇ ਤੈਨੂੰ ਸੁਣਦਾ ਨੀ ਗਾ? ਚੱਲ ਚੱਲ ਗਾਂਹ ਪਰ ਚੱਲ, ਚੱਲ ਜਾ ਇੱਥੋਂ। ਚਲੋ ਮੰਜਾ ਕਰ ਥੱਲੇ ਕਰੋ ਤੇ ਜਾਓ ਉੱਥੇ ਬਹੋ ਜਾ ਕੇ। ਪਾਸ ਵੀ ਨਾ ਆ ਮੰਜਾ ਕਰਾ ਥੱਲੇ, ਇਹਨਾਂ ਨਾਲ ਬੈਠ ਉੱਥੇ। ਜਾ ਕਰਾ ਮੰਜਾ। ਨਾਲੇ ਉਹਨੂੰ ਆਪਣੀ ਚਾਚੀ ਨੂੰ ਆਵਾਜ਼ ਮਾਰ, ਉਹਨੂੰ ਕਿ ਬਾਹਰ ਦਾ ਸੂਰਜ ਵੇਖ ਲੈ ਛਿਪ ਗਿਆ, ਹੁਣ ਨੀ ਕਿਤੇ ਕਾਲੀ ਹੋ ਚੱਲੀ ਤੇ ਆ ਜਾ ਬਾਹਰ। ਕਹਿ ਉਹਨੂੰ। ਜਿੰਨਾ ਚਿਰ ਸੂਰਜ ਐ ਡੁੱਬ ਨਹੀਂ ਜਾਂਦਾ, ਓਨਾ ਚਿਰ ਮੈਡਮ ਨੇ ਬਾਹਰ ਹੀ ਨਹੀਂ ਨਿਕਲਣਾ ਹੁੰਦਾ। ਵੇ ਇਹਨਾਂ ਨੂੰ ਕਹਿ ਲਓ, ਲੜੀ ਜਾਣਗੇ ਨਿਆਣਿਆਂ ਨੂੰ, ਲੜਨ ਤੋਂ ਬਿਨਾਂ ਕੋਈ ਕੰਮ ਹੈਗਾ? ਤੂੰ ਮੇਰੇ ਕੋਲ ਝਾੜੂ ਖਾ ਲੈਣਾ ਵਾ। ਤੇ ਹੋਰ ਪਰੇ ਨੂੰ ਕਰ ਲੋ। ਜਾ ਵੇ ਅੰਦਰ ਆਵਾਜ਼ ਮਾਰ ਆਪਣੀ ਚਾਚੀ, ਜਾ ਮਾਰ ਆਵਾਜ਼। ਹੁਣ ਕਿ ਮੰਮਾ ਸੱਦਣ ਦੀ ਬਾਹਰ ਆਏ ਤੇ ਹੋ ਗਿਆ। ਅੰਤਰ ਸਾਰੀ ਗਰਮੀ ਮੇਰੀ ਤੇ ਘੱਟਾ ਹੁੰਦੇ ਹੀ ਲੰਘ ਜਾਣੀ ਤੇ ਇਹਨੇ ਪਟਰਾਣੀ ਨੇ ਅੰਦਰੋਂ ਬਾਹਰ ਨਹੀਂ ਨਿਕਲਣਾ। ਇੱਕ ਰੱਬ ਦੁਸ਼ਮਣ ਬਣਿਆ, ਇੱਕ ਰਹਿੰਦੀ ਇਹ ਬਣੀ ਤੇ ਏਡੀ ਮੈਨੂੰ ਖਿਝ ਚੜ੍ਹਦੀ ਵੀ ਗੱਲਾਂ ਹੀ ਛੱਡ ਦੇ। ਸ਼ਦਾਈਆਂ ਵਾਂਗੂ ਇੰਨੇ ਨਾਚੇ ਜਿਹਨੇ ਛਿੱਤਰ ਖਾ ਲੈਣੇ ਮੇਰੇ ਕੋਲ, ਕਦੀ ਆਉਣ ਨੂੰ ਕਦੀ ਆਉਣ ਨੂੰ। ਰੱਖ ਫੋਨ ਉੱਥੇ, ਰੱਖ ਫੋਨ, ਚੱਲ ਚੱਲ ਰੱਖ ਫੋਨ। ਤੈਨੂੰ ਸੁਣਿਆ ਨਹੀਂ? ਤੈਨੂੰ ਮੈਂ ਦਵਾਂ ਫੋਨ? ਚੱਲ ਇਧਰ ਆ। ਕਿੱਥੋਂ ਨਿਕਲ ਜਾਂਦਾ ਹੋਵੇ। ਉੱਤਰ ਥੱਲੇ, ਉੱਤਰ ਥੱਲੇ, ਭੱਜਦਾ ਭੱਜਦਾ ਉੱਤਰ ਜਾ, ਮੈਂ ਤੈਨੂੰ ਫੜਕਾ ਦੇਣਾ, ਜਾ ਮੈਂ ਤੈਨੂੰ ਦੱਸਾਂ। ਚੱਲ
ਕੰਮ ਤੇ ਇਹਨੇ ਕੀਤਾ ਨਹੀਂ ਹੋਮਵਰਕ ਆਪਣਾ।
ਚੱਲ ਥੱਲੇ। ਹੁਣ ਆਵਾਜ਼ ਮਾਰੀ ਅੰਦਰ, ਆਵਾਜ਼ ਮਾਰੀ ਅੰਦਰ। ਚੱਲ ਇੰਨੀ ਕਦੋਂ ਕੰਮਦੀ। ਜਾ ਟਰੇ ਜੀ ਫੜ ਕੇ ਲਿਆ, ਕੂੜਾ ਸੁੱਟਣ ਵਾਲੇ ਸੁੱਟ ਗਏ, ਜਾ ਲੈ ਕੇ ਆ, ਛੇਤੀ ਕਰ। ਨਿਆਣਿਆਂ ਦਾ ਕਿਹੜਾ ਕੰਮ ਕਰਨ ਨੂੰ ਜੀ ਕਰਦਾ? ਸਿਆਣੀ ਬਿਆਣੀ ਦਾ ਨਹੀਂ ਕਰਦਾ ਤੇ ਨਿਆਣਿਆਂ ਦਾ ਕਿੱਥੋਂ ਕਰਨਾ? ਹੁਣ ਇਹ ਵੀ ਹੈਗਾ ਮੈਂ ਮੁੰਡੇ ਨੂੰ ਕਿਹਾ ਵੀ ਜਾ ਮੈਂ ਸੱਦ ਕੇ ਲਿਆ, ਤੇ ਕਿਤੇ ਆਈ ਬਾਹਰ ਵੀ ਮੈਂ ਆ ਜਾ। ਨਾ ਆਉਣਾ ਆਪਣੀ ਮਰਜ਼ੀ ਨਾਲ, ਭਾਵੇਂ ਜੋ ਮਰਜ਼ੀ ਕੁੱਤੇ ਵਾਂਗੂ ਭੌਂਕੀ ਜਾਓ, ਕਹਿ ਮਰਜ਼ੀ ਆਪਣੀ ਕਰਨੀ।
ਕੋਈ ਨੀ ਅਸਰ ਉਸਰ ਹੁੰਦਾ ਤੇਰੇ ਤੇ। ਜਾਂ ਉਹਨੂੰ ਮੈਡਮ ਨੂੰ ਕਹਿ ਆ ਜਾ, ਸੂਰਜ ਛਿਪ ਗਿਆ, ਕਿਤੇ ਨੀ ਤੂੰ ਕਾਲੀ ਹੋ ਚੱਲੀ।
ਕਿੰਨੀ ਵਾਰ ਕਹੇਂਗੀ ਮੰਮੀ?
ਜਾਂ ਉਹਨੂੰ ਕਹਿ ਦੇ ਜਾ ਕੇ, ਹਜੇ ਤੱਕ ਨਹੀਂ ਆਈ, ਮੁੰਡੇ ਨੂੰ ਵੀ ਅੱਗੇ ਕਿਹਾ ਵਾ, ਜਾਂ ਆਵਾਜ਼ ਦੇ ਉਹਨੂੰ।
ਚਾਚੀ।
ਕਿੰਨਾ ਕੂੜਾ ਉੱਪਰੋਂ ਪੈਰਾਂ ਨਾਲ ਸਾਰੇ ਨਿਆਣੇ ਅੰਦਰ ਲਈ ਜਾਂਦੇ, ਇੰਨਾ ਨੀ ਵੀ ਕਿਤੇ ਕੂੜਾ ਹੀ ਹੂੰਝਦੀ ਹੈ। ਮੁੜ ਕੇ ਲੀੜੇ ਧੋ, ਚਾਦਰਾਂ ਧੋ, ਕਈ ਜੱਬ ਕਰਨੇ ਪੈਂਦੇ। ਇਹਨੂੰ ਤਾਂ ਮੈਂ ਹੌਲੀ ਕਰਦੀ, ਮੈਨੂੰ ਇੱਕ ਵਾਰੀ ਅੰਦਰ ਚੱਲ ਜਾਣ ਦੇ। ਗੋਪੀ ਨੂੰ ਫੋਨ ਲਾ ਗਿਆ।
ਹਾਂਜੀ, ਲਿਪਸਟਿਕ ਕਿਸੇ ਕੰਮ ਦੀ ਨਹੀਂ, ਮਿੰਟ ਕੁ ਬਾਅਦ ਲੱਥ ਜਾਂਦੀ। ਬਸ ਭੈੜੀ ਜਿਹੀ ਲਿਪਸਟਿਕ ਇਹ ਵੀ ਮੁੱਕ ਗਈਆਂ ਮੇਰੀਆਂ, ਇਹ ਵੀ ਲੈ ਕੇ ਆਉਣ ਵਾਲੀਆਂ। ਤੇ ਪਿੰਕ ਕਲਰ ਦੀ ਲਿਪਸਟਿਕ ਲੈ ਕੇ ਆਉਂਗੀ, ਉਹ ਬਹੁਤ ਸੋਹਣੀ ਲੱਗਦੀ ਮੈਨੂੰ। ਨਾਲੇ ਤਾਂ ਮੇਰਾ ਫੇਸ ਪਾਊਡਰ ਵੀ ਮੁੱਕਾ ਹੋਇਆ ਵਾ, ਵੇਖ ਕਿੰਨਾ ਰੰਗ ਕਾਲਾ ਹੋ ਗਿਆ ਕਿਤੇ। ਧੁੱਪਾਂ ਹੀ ਇੰਨੀਆਂ ਲੱਗਣ ਲੱਗ ਗਈਆਂ, ਬਾਹਰ ਨਿਕਲਣ ਨੂੰ ਤਾਂ ਜੀਅ ਨਹੀਂ ਕਰਦਾ। ਚੱਲ ਛੱਡ ਪਰੇ, ਮੈਂ ਬਾਹਰ ਨਿਕਲ ਕੇ ਕੀ ਲੈਣਾ, ਕੰਮ ਕਰਨ ਵਾਲੀ ਰੱਖੀ ਤੇ ਹੋਈ ਆ, ਵਾਧੂ ਕਰ ਲੈਣਾ ਮੈਂ। ਲੈ ਫੇਸ ਪਾਊਡਰ ਲਾਵਾਂ ਮਾੜਾ ਜਿਹਾ। ਮੇਰਾ ਫੇਸ ਪਾਊਡਰ ਕਿੱਥੇ ਗਿਆ?
ਸ਼ਰਮ ਦਾ ਹੀ ਘਾਟਾ ਹੈ, ਸੀਸੇ ਅੱਗੇ ਖਲੋਤੀ ਰਿਹਾ ਕਰ, ਕੋਈ ਸ਼ਰਮ ਹੈਗੀ ਕਿ ਸਾਰੀ ਖਾ ਪੀਤੀ ਹੈ?
ਲੈ
ਕਿੰਨੇ ਦੋ ਵਾਰੀ ਮੈਂ ਨਿਆਣੇ ਘਲਾਏ ਵੀ ਜਾ ਚਾਚੀ ਨੂੰ ਸੱਦ ਕੇ ਲਿਆਓ, ਤੇ ਤੈਨੂੰ ਸੁਣਦਾ ਨਹੀਂ ਇੱਕ ਵਾਰੀ?
ਤੁਸੀਂ ਚਾਚੀ ਕੋ ਕੀ ਚਰਖਾ ਕਤਾਉਣਾ ਸੀ ਹੈਂ?
ਲੈ ਲੈ, ਇਹਦੇ ਚ ਰੀਸ ਆਹ ਰੀਸ ਕਰਾਂ ਤੇਰੀ ਚੌਵੀ ਘੰਟੇ ਸੀਸੇ ਅੱਗੇ ਖਲੋਣ ਵਾਲੀ?
ਸੜੋ ਨਾ, ਰੀਸ ਕਰੋ। ਹੋਰ
ਇਹ ਤੇ ਕਿਸੇ ਕੁ ਗਿਣਤੀ ਚ ਵੀ ਨਹੀਂ ਆਉਂਦੀ। ਲੋਕੀ ਆਖ ਦਿੰਦੇ ਕਿ ਚੱਜਿਆਂ ਦਾ ਕੰਮ ਹੁੰਦਾ।
ਕੋਈ ਨਹੀਂ, ਲੋਕਾਂ ਦੇ ਕਿਹੜੇ ਮੂੰਹ ਫੜ ਲੈਣੇ, ਲੋਕਾਂ ਦੇ ਜਿੰਨੇ ਮੂੰਹ ਓਨੀਆਂ ਗੱਲਾਂ।
ਲੈ ਮੇਰੀ ਸੁਣ ਲੈ ਗੱਲ, ਤੈਨੂੰ ਮੈਂ ਕਿੰਨੀ ਵਾਰੀ ਆਖਿਆ ਨਿਆਣਿਆਂ ਨੂੰ ਘਲਾਇਆ ਵੀ ਤੂੰ ਆ ਕੇ ਬਾਹਰ ਆ ਕੇ ਗੱਲ ਨਹੀਂ ਸੁਣ ਸਕਦੀ?
ਕੀ ਕਰਾਉਣਾ ਸੀ ਮੇਰੇ ਕੋਲ ਬਾਹਰ? ਇੱਕ ਤਾਂ ਲਾਉਣਾ ਝਾੜੂ ਸੀ, ਇਹ ਤਾਂ ਚੱਤੇ ਪੈ ਝਾੜੂ ਫੜ ਛੱਡਦੇ ਝਾੜੂ।
ਮੇਰੀ ਗੱਲ ਸੁਣ,
ਆਪ ਤੁਸੀਂ ਰੰਗ ਕਾਲਾ ਕਰਾਉਣਾ ਹੀ ਕਰਾਉਣਾ, ਨਾਲ ਮੇਰਾ ਵੀ ਬੇੜਾ ਗਰਕ ਕਰੋਗੇ।
ਹਾਏ ਹਾਏ, ਤੇਰਾ ਜਿਹੜਾ ਰੰਗ ਕਾਲਾ ਹੋ ਚੱਲਿਆ ਤੇ ਜਿਹੜਾ ਇੰਨਾ ਨੇਰਵਾ ਕਰਦੇ ਵਾ, ਤੇ ਉਹ ਕੰਮ ਨਹੀਂ ਕਰ ਲੇਗੀ? ਉਹ ਕਿੰਨੇ ਕੁ ਮਿੱਟੀ ਘੱਟਾ ਚੁੱਕਿਆ ਕਰਨਾ?
ਤੇ ਸਵੇਰੇ ਮਾਰਿਆ ਤੇ ਸੀ, ਹੁਣ ਸਵੇਰੇ ਸਵੇਰੇ ਚੜ੍ਹਨੀ ਆ, ਉਦੋਂ ਮਾਰ ਲਾਂ ਜੋ ਵਾਰੀ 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 ਝਾੜੂ ਲਾਉਣਾ।
ਤੇ ਉਹ ਨਿਆਣੇ ਸਾਰੇ ਪੈਰ ਲੈ ਲੈ ਕੇ ਅੰਦਰ ਆਉਂਦੇ ਆ, ਤੇਰੀ ਜ਼ਬਾਨ ਤੇ ਇੰਨੀ ਲੱਗੀ ਆ ਤੇ ਕੰਮ ਵੀ ਇੰਨਾ ਲੰਮਾ ਕਰ ਲਿਆ ਕਰ ਤੇ ਸੌਖੇ ਨਾ ਆ ਜਾਈਏ।
ਮੇਰੇ ਤੋਂ ਨਹੀਂ ਹੁੰਦੇ ਆ ਪਖੰਡ ਪਖੁੰਡ ਤੇ ਮੇਰੇ ਤੋਂ ਨਹੀਂ ਹੁੰਦੇ।
ਲੈ ਹੋਰ ਕਿੱਥੋਂ ਹੁੰਦੇ ਪਖੰਡ, ਦੱਸ ਪਹਿਲਾਂ ਮੈਨੂੰ।
ਤੁਸੀਂ ਕਰਨੇ ਜਾਣਦੇ, ਕਰੀ ਜਾਓ ਚੁੱਪ ਕਰਕੇ।
ਆ ਆ ਮੇਰੀ ਗੱਲ ਸੁਣ, ਆ ਕਿੰਨੀ ਵਾਰੀ ਲਾਈ ਸਵੇਰ ਦੀ, ਦੱਸ ਪਹਿਲਾਂ ਮੈਨੂੰ।
ਮੇਰੀ ਮਰਜ਼ੀ, ਮੇਰੇ ਲਿਪਸ ਜਿੰਨੀ ਵਾਰੀ ਮਰਜ਼ੀ ਲਾਵਾਂ।
ਜਿੰਨੀ ਵਾਰੀ ਮਰਜ਼ੀ ਲਾਵਾਂ, ਇਧਰੋਂ ਲਾਉਂਦੀ ਇਧਰੋਂ ਲੱਥ ਜਾਂਦੀ, ਇਧਰੋਂ ਲਾਉਂਦੀ ਇਧਰੋਂ ਲੱਥ ਜਾਂਦੀ ਆ।
ਆਹੋ, ਪੀੜ ਹੁੰਦੀ ਤੁਹਾਨੂੰ ਦੱਸ, ਮੈਂ ਉਹੀ ਤਾਂ ਆਖਣ ਡਈ ਆ, ਸੜੋ ਨਾ, ਰੀਸ ਕਰੋ, ਆਪਣੇ ਵੀ ਕੁਛ ਲਾ ਲਿਆ ਕਰੋ। ਵੇਖ ਵੇਖ ਕੇ
ਨਹੀਂ, ਮੈਂ ਨਹੀਂ ਇਹੋ ਜਿਹੀ ਰੀਸ ਕਰਨੀ, ਠੀਕ ਹੈ ਨਾ? ਕੰਮ ਕਰਿਆ ਕਰ ਚੱਜ ਨਾਲ, ਤੈਨੂੰ ਮੈਂ ਦੱਸਾਂ।
ਵੇਖ ਵੇਖ ਕੇ ਸੜਨ ਦੀ ਆਦਤ ਪਈ ਹੈ ਬਸ।
ਚੱਲ ਚੱਲ ਰੌਲਾ ਨਾ ਪਾ, ਚੱਲ ਉੱਥੇ ਜਾ ਕੇ ਤੇ ਦਾਲ ਧਰੀ ਤੇ ਲਾ ਉਹਨੂੰ ਹੁਣ ਮਾਸਾ ਕੜਛੀ ਮਾਰ ਲਾ, ਉਹ ਤੇ ਅੰਦਰ ਹੀ ਆ, ਉਹ ਤੇ ਨਹੀਂ ਬਾਹਰ ਮੈਂ ਧੁੱਪੇ ਧਰਤੀ।
ਲੈ ਤੇ ਦਾਲ ਧਰਨ ਦਾ ਹੀ ਪਤਾ ਸੀ, ਕੜਛੀ ਮੈਂ ਮਾਰਨੀ ਲੱਗੀ ਦੱਸ।
ਤੇ ਤੇਰਾ ਮੂੰਹ ਵੇਖਣ ਨੂੰ ਲਿਆਂਦਾ ਵੀ ਸ਼ੀਸ਼ੇ 'ਚ ਲਿਆ, ਇੱਥੇ ਲਿਆ, ਤੈਨੂੰ ਸ਼ੋਪੀਸ ਦੇ ਵਿੱਚ ਬਣਾ ਕੇ ਤੇ ਤੈਨੂੰ ਮੈਂ ਰੱਖ ਦਵਾਂ।
ਕੋਈ ਨਹੀਂ, ਮੈਂ ਅੰਦਰ ਹੀ ਰਹੂੰਗੀ ਨਾ, ਇੰਨਾ ਹੀ ਬੜਾ, ਮੇਰਾ ਵਾਧੂ ਚਿੱਟੀ ਹੋ ਜਾਣਾ।
ਵਾਧੂ ਚਿੱਟੀ ਹੁਣ ਚਿੱਟੀ ਜਾਂਦੇ ਹੁੰਦੇ ਸਿਆਣੇ ਆਂਦੇ ਹੁੰਦੇ, ਚਾਵਲ ਤੇ ਕਦੀ ਕਾਵਾਂ ਕੁੱਤਿਆਂ ਵੀ ਨਹੀਂ ਖਾਧਾ, ਤੇ ਇਹ ਚਾਵਲ ਕਿੱਥੇ ਕਰਨਾ ਈ?
ਕਹਿੰਦੇ ਆ ਆ ਚੰਮ ਤੇ ਕਾਵਾਂ ਕੁੱਤਿਆਂ ਵੀ ਨਹੀਂ ਖਾਣਾ, ਜਿਹੜਾ ਐਡਾ ਚਿੱਟਾ ਕਰ ਕਰ ਤੇ ਇਹਨੂੰ ਲਸ਼ਕਾਉਣ ਦਈ ਆ। ਕੰਮ ਕਰ ਲਿਆ ਕਰ, ਹੱਥ ਲਾ ਲਿਆ ਕਰ, ਮਾੜਾ ਜਿਹਾ ਕੁਛ ਕਹਿੰਦੀ ਤੇ ਠੋਕਵੇਂ ਜਵਾਬ ਦਿੰਨੀ ਆ ਤੂੰ। ਕਰ ਦਾਲ ਵੇਖਣੀ ਤੇ ਵੇਖ ਲੈ, ਨਹੀਂ ਤੇ ਅੱਗ ਲੱਗੇ ਥੱਲੇ ਲੱਗ ਜੇ, ਮੈਂ ਵੀ ਨਹੀਂ ਅੱਜ ਵੇਖਣਾ। ਕਿੱਡਾ ਮੇਰੀ ਜਾਨ ਖਾਧੀ ਆ।
ਚੱਲ ਬੋਲੀ ਜਾ, ਲੱਗਦੀ ਤੇ ਲੱਗ ਜੇ ਥੱਲੇ, ਨਾ ਤਾਂ ਤੁਹਾਡਾ ਹੀ ਲੱਗਣਾ, ਜਿੰਨੇ ਧਰੀ ਨਾ ਤਾਂ ਉਹਦਾ ਹੀ ਲੱਗਣਾ, ਮੇਰਾ ਥੋੜੀ ਲੱਗ ਜਾਣਾ। ਮੈਂ ਤਾਂ ਇਹ ਗੱਲ ਕਹੂੰਗੀ, ਮੈਂ ਨਾ ਧਰੀ ਤੇ ਨਾ ਮੈਨੂੰ ਪਤਾ ਦਾਲ ਦਾ। ਉਦਾਂ ਹੀ ਨਾ ਇਹਦੇ ਜੀ ਨੂੰ ਕੁਛ ਹੁੰਦਾ ਵਾ ਕਿ ਇਹ ਏਡੀ ਸੋਹਣੀ ਆ, ਉਹਦਾ ਮੂੰਹ ਤਾਂ ਕਹਿ ਨਹੀਂ ਸਕਦੀ ਤੇ ਗੱਲਾਂ ਗੱਲਾਂ 'ਚ ਰਿਪੀਟ ਕਰਦੀ ਹੈ ਕਿ ਇਹ ਸੋਹਣੀ ਆ ਤੇ ਮੈਂ ਸੋਹਣੀ ਨਹੀਂ ਆ, ਤੇ ਇਹਨੂੰ ਵੀ ਮੈਂ ਕੂੜੇ ਕੜੇ 'ਚ ਏਦਾਂ ਝਾੜੂ ਝੂੜੂ 'ਚ ਲਾਉਣ ਡਾਹ ਛੱਡਾਂ ਤੇ ਬਾਹਰ ਕੰਮ ਕਰਨ ਡਾਹ ਛੱਡਾਂ ਤੇ ਮੇਰੇ ਵਰਗੀ ਹੋ ਜਾਵੇ। ਤੇਰੀ ਰੀਸ ਮੈਂ ਕਿੱਥੋਂ ਕਰ ਲੂੰ? ਨਾ ਮੈਂ ਕੂੜੇ ਨੂੰ ਹੱਥ ਲਾਵਾਂ, ਨਾ ਮੈਂ ਲਾਵਾਂ ਝਾੜੂ, ਜੋ ਮਰਜ਼ੀ ਕਰ, ਬੋਲਣਾ ਹੀ ਆ, ਦੋ ਮਿੰਟ ਬੋਲ ਲਵੇਂਗੀ, ਕੀ ਮੇਰੀ ਸਿਹਤ ਤੇ ਕੋਈ ਅਸਰ ਨਹੀਂ ਹੋਣ ਵਾਲਾ।
ਆ ਜਾ ਆ ਜਾ, ਇੱਥੇ ਅੰਦਰ ਨਾ ਬੁੜ ਬੁੜ ਕਰ, ਸਾਰਾ ਕੁਝ ਹੀ ਸੁਣਦਾ, ਬਾਹਰ ਆ ਕੇ ਤੇ ਕਾਲ ਚ ਕੜਛੀ ਮਾਰ ਲਾ।
ਵੇਖ ਲਾ, ਤੇ ਬਾਹਰ ਜਾ ਕੇ ਵੀ ਚੁੱਪ ਕਰਦੀ ਆ, ਏਡੀ ਲੰਬੀ ਜ਼ਬਾਨ ਦਿੱਤੀ ਰੱਬ ਨੇ, ਬੰਦਾ ਚੁੱਪ ਹੀ ਕਰ ਜਾਂਦਾ। ਇੱਕ ਤਾਂ ਬਿਮਾਰੀ ਪੈਣੀ ਤੇ ਇਹਦੇ ਨਾਲ ਦੀ ਬਿੰਦੀ ਵੀ ਖਤਮ ਹੋ ਗਈ ਹੈ। ਆਹ ਸਾਰੀਆਂ ਪਿੰਕ ਪੁੰਕ ਜਿਹੀਆਂ ਤੇ ਮੈਚਿੰਗ ਵੀ ਨਹੀਂ ਕੋਈ ਕਰਦੀ, ਤੇ ਬਿਨਾਂ ਮੈਚਿੰਗ ਤੋਂ ਤਾਂ ਮੈਂ ਕਦੀ ਕੁਛ ਲਾਇਆ ਹੀ ਨਹੀਂ। ਤੇ ਮੇਰੀ ਬਿੰਦੀ ਹੁਣ ਮੈਂ ਕਿਹੜੀ ਲਾਉਂਗੀ? ਇੰਝ ਕਰਦੀ ਹਾਂ, ਬਲੈਕ ਕਲਰ ਦੀ ਲਾ ਲੈਂਦੀ ਹਾਂ, ਉਹ ਸਾਰੇ ਸੂਟਾਂ ਨਾਲ ਮੈਚਿੰਗ ਹੋ ਜਾਂਦੀ। ਲੱਗਦਾ ਫੇਰ ਆ ਗਈ।
ਕਰ ਲੈ ਕਰ ਲੈ ਬੁੜ ਬੁੜ, ਜਿੰਨਾ ਕੀਤਾ ਜਾਂਦਾ ਨਾ ਕਰ ਲੈ, ਕੱਢ ਲਾ ਮਨ ਦੀ ਭੜਾਸ ਜਿੰਨੀ ਵੀ ਕੱਢਦੀ। ਇਹ ਨਾ ਕਿ ਵੀ ਮੇਰੀ ਗਲਤੀ ਚੰਗਾ ਵੇ ਕਿਤੇ ਨਾਲ ਦੀਆਂ ਚੁੰਨੀਆਂ, ਨਾਲ ਦੇ ਸੂਟ ਤੇ ਨਾਲ ਦੀਆਂ ਹੀ ਬਿੰਦੀਆਂ ਹੈ। ਜਾੜਾ ਤਾਂ ਤੂੰ ਧਰਿਆ ਵੇ ਕਿੱਦਾਂ ਬਿੰਦੀਆਂ ਸੁਰਖੀਆਂ ਲਾ ਲਾ ਕੇ, ਤੇ ਕੰਮ ਕਰਨ ਦਾ ਤੈਨੂੰ ਪਤਾ ਨਹੀਂ।
ਹਾਏ, ਤੇ ਤੁਸੀਂ ਵੀ ਪਾ ਲਓ, ਤੁਹਾਨੂੰ ਕਿਹੜਾ ਮੈਂ ਹੱਥ ਫੜੇ ਤੁਹਾਡੇ? ਤੁਸੀਂ ਵੀ ਸੂਟ ਨਾਲ ਦੀ ਚੁੰਨੀ ਲੈ ਲਿਆ ਕਰੋ ਆਪੇ।
ਅੱਛਾ, ਮੈਨੂੰ ਇਹੋ ਜਿਹੇ ਚੋਚਲੇ ਨਹੀਂ ਆਉਂਦੇ ਜੇ ਜੇ ਤੂੰ ਕਰਦੀ ਤਾਂ।
ਤੁਸੀਂ ਤਾਂ ਆਪਣਾ ਆਪੇ ਜਲੂਸ ਕੱਢ ਛੱਡਦੇ ਹੋ, ਸੂਟ ਹੋਰ ਚੁੰਨੀ ਹੋਰ, ਤੇ ਮੇਰੇ ਵੱਲ ਵੇਖ ਵੇਖ ਕੇ ਸੜਦੇ ਰਹਿੰਦੇ ਹੋ।
ਇਹ ਮੇਰੀ ਜੁੱਤੀ ਨਾ ਮੈਂ ਸੜਾ ਅੱਜ ਤੇ ਨਾ ਮੈਂ ਸੜਾ ਕੱਲ। ਸੁਣ ਲੈ ਮੇਰੀ ਗੱਲ ਧਿਆਨ ਨਾਲ ਤੇ ਕੰਮ ਵੀ ਕਰਿਆ ਕਰ। ਮੇਰੇ ਵੱਲੋਂ ਭਾਵੇਂ ਦਿਹਾੜੀ ਤੇ ਚਾਰ ਚਾਰ ਬਦਲਿਆ ਕਰ, ਪਰ ਕੰਮ ਵੀ ਜ਼ਰੂਰੀ, ਕੰਮ ਵੀ ਕਰਿਆ ਕਰ, ਇਹ ਹੱਥ ਵੀ ਲਾ ਲਿਆ ਕਰ। ਜਿੰਨਾ ਦੇ ਨੌ ਪਾਲਸ਼ਾਂ ਟਮਕਾਈਆਂ ਤੇ ਕਈ ਕੁਛ ਟਮਕਾਇਆ। ਦਾਲ ਵੇਖ ਲੈ, ਨਹੀਂ ਤੇ ਮੈਨੂੰ ਗੁੱਸਾ ਚੜਿਆ, ਮੈਂ ਮਾਰਨਾ ਹੀ ਕੁੱਕਰ ਵਿਹੜੇ 'ਚ।
ਤੇ ਮਾਰ ਦੋ, ਮੈਨੂੰ ਕਿਉਂ ਵਾਰ ਵਾਰ ਆਣ ਕੇ ਸੁਣਾਉਂਦੇ ਹੋ? ਕਦੀ ਆਖ ਦਿੰਦੇ ਮੈਂ ਹਲਾਉਣੀ ਨਹੀਂ, ਕਦੀ ਮੈਂ ਕੁੱਕਰ ਮਾਰਨਾ ਵਿਹੜੇ 'ਚ। ਤੇ ਮਾਰ ਦੋ, ਜਿਹੜਾ ਘੜੀ ਨੂੰ ਮਾਰਨਾ ਹੁਣੇ ਮਾਰ। ਮੈਂ ਤਾਂ ਆਪਣੀ ਮਰਜ਼ੀ ਨਾਲ ਬਾਹਰ ਨਿਕਲੂ। ਮੈਂ ਤਾਂ ਪਹਿਲਾਂ ਆਪਣੇ ਨਿਆਣੇ ਦੇ ਕਿਤਾਬਾਂ ਕਤੂਬਾਂ ਪਾ ਕੇ ਆਰਾਮ ਨਾਲ ਬਾਹਰ ਨਿਕਲੂ, ਜਦੋਂ ਸੂਰਜ ਐ ਚੱਲ ਜੂਗਾ। ਤੁਹਾਨੂੰ ਕੀ ਲੱਗਦਾ ਕਿ ਲੋਲੇ ਪੋਪੇ ਲੈ ਕੇ ਬਾਹਰ ਲੈ ਆਉਂਗੇ? ਮੈਂ ਤਾਂ ਕਦੀ ਨਾ ਬਾਹਰ ਆਊਂ। ਮੇਰਾ ਕੰਮ ਪਿਆ ਥੋੜਾ ਜਿਹਾ ਕਰਨ ਵਾਲਾ, ਸਬਜ਼ੀ ਵੇਖ ਲਿਓ।
ਮੈਂ ਨਹੀਂ ਵੇਖਣੀ ਅੱਜ, ਤੇਰਾ ਤਾਂ ਰੋਜ਼ ਦਾ ਕੰਜਰਖਾਨਾ ਇਹੋ ਹੀ ਹੋ ਗਿਆ। ਮੈਂ ਤੈਨੂੰ ਇੱਕ ਵਾਰੀ ਕਹਤਾ ਵੀ ਨਾ ਮੈਂ ਸਬਜ਼ੀ ਵੇਖਣੀ ਤੇ ਨਾ ਮੈਨੂੰ ਕਮੀ। ਤੇਰਾ ਤਾਂ ਰੋਜ਼ ਦੇ ਪਖੰਡ ਹੋ ਗਏ, ਜਿਵੇਂ ਨਾ ਬੜੀ ਪੀ ਐਚ ਡੀ ਕੀਤੀ ਹੁੰਦੀ, ਕਿਤਾਬਾਂ ਹੀ ਲੈ ਕੇ ਨਿਆਣਿਆਂ ਦੇ ਭਾਂਡੇ ਤੇ ਬਹਿ ਜਾਂਦੀ ਐ ਕਿੱਡੀ ਬਣ ਫੱਬ ਕੇ ਹੈਂ। ਜੇ ਪਹਿਲਾਂ ਵਿਚੋਲਾ ਕੰਜਰ ਰੋਂਦਾ ਮਰਦਾ ਵੀ ਇਹਨੇ ਕੰਮ ਨਹੀਂ ਕਰਨਾ ਤੇ ਕੋਈ ਸੋਚ ਵਿਚਾਰ ਲੈਂਦੇ ਅਸੀਂ, ਉਦੋਂ ਤੇ ਆਂਦਾ ਇਹ ਕੁੜੀ ਵਾਧੂ ਕੰਮ ਕਰਦੀ ਆ।
ਤੇ ਉਹ ਤੇ ਪਹਿਲਾਂ ਸੋਚਣਾ ਚਾਹੀਦਾ ਸੀ ਨਾ, ਇਹ ਪਹਿਲਾਂ ਦੀਆਂ ਗੱਲਾਂ ਸੀ ਨਾ, ਪਹਿਲਾਂ ਸੋਚਣਾ ਚਾਹੀਦਾ ਸੀ।
ਪਹਿਲਾਂ ਦੀਆਂ ਗੱਲਾਂ
ਹੁਣ ਐਵੇਂ ਗਧੇ ਗਾੜੀ ਬੀਨ ਵਜਾਉਂਦਾ ਕੋਈ ਫਾਇਦਾ ਨਹੀਂ।
ਹਾਂ, ਕੋਈ ਬਿਮਾਰੀ ਪੈਣਾ ਨੇ ਕਿਤੇ ਪਰਦੇ ਪਾਉਂਦਾ ਹੀ ਨਾ ਥੱਕਿਆ, ਕਿਤੇ ਕੰਮ ਕਰਦੀ ਨੇਰੀਆਂ ਹੀ ਲਿਆਈ ਜਾਂਦੀ, ਨੇਰੀ ਵਾਂਗੂ ਹੀ ਘੁੱਕੀ ਜਾਂਦੀ, ਨੇਰੀ ਵਾਂਗੂ ਘੁੱਕਦੀ ਫਿਰਦੀ। ਇਹ ਨਹੀਂ ਸੀ ਪਤਾ ਵੀ ਜਦੋਂ ਨੇਰੀ ਆਉਂਦੀ ਅੰਦਰ ਹੀ ਵੜ ਜਾਂਦੀ ਹੈ। ਇਹ ਸੱਚਾਈ ਦੱਸਦਾ, ਝੂਠਾਂ ਦੀ ਪੰਡ ਕਿਤੇ।
ਝੂਠਾਂ ਦੀ ਪੰਡ ਤਾਂ ਮੈਨੂੰ ਤੁਸੀਂ ਸਾਰਾ ਟੱਬਰ ਲੱਗਦੇ ਹੋ, ਵੱਧ ਤੋਂ ਵੱਧ ਝੂਠ ਬੋਲਦੇ ਹੋ, ਸਭ ਤੋਂ ਵੱਡੀ ਝੂਠਣ ਤੁਸੀਂ। ਸਬਜ਼ੀ ਧਰ ਲਈ ਆ, ਕਦੀ ਮੈਂ ਉਹ ਕਰ ਲਿਆ, ਕਦੀ ਮੈਂ ਆਹ ਕਰ ਲਿਆ, ਮਾੜੀ ਮੋਟੀ ਸਬਜ਼ੀ ਚ ਰਿੰਨ ਰੁੰਨ ਕੇ ਤੇ ਸੁੱਟ ਦਿੰਦੇ ਤੇ ਬਾਕੀ ਤੂੰ ਵੇਖ ਲਈ ਵੀ ਇਹਦਾ ਨਾਂ ਲੱਗ ਜੂਗਾ, ਮਾੜੀ ਬਣੇ ਚੰਗੀ ਬਣੇ ਨਾਂ ਮੇਰਾ ਲਾ ਦੇਣਾ, ਬਾਅਦ ਚੋਂ ਮੜ ਦੇਣਾ। ਮੈਂ ਵੀ ਆਪਣੀ ਮਰਜ਼ੀ ਨਾਲ ਬਾਹਰ ਆਊਂ, ਪਹਿਲਾਂ ਮੈਂ ਆਪਣਾ ਕਮਰਾ ਤੇ ਸਵਾਰ ਲਵਾਂ ਦੱਸ, ਰਾਤ ਨੂੰ ਸੌਣਾ ਨਹੀਂ ਅਸੀਂ, ਬਿਸਤਰੇ ਬੁਸਤਰੇ ਚੁੱਕ ਲਵਾਂ। ਮੈਡਮ ਬਣਦੀ ਆ, ਪਾ ਕੇ ਸੂਟ ਹੋਰ, ਲਾ ਕੇ ਭੈੜੀ ਜਿਹੀ ਲਿਪਸਟਿਕ ਤੇ ਮੇਰੇ ਵੱਲ ਆ ਜਾਂਦੀ ਵੇਖਣ। ਆਉਂਦੀ ਤਾਂ ਬਹਾਨੇ ਨਾਲ ਇੱਧਰ ਇਹ ਕਿ ਵੇਖਾਂ ਤਾਂ ਸਹੀ ਕਿਹੜੀ ਲਿਪਸਟਿਕ ਲਾਉਂਦੀ, ਕਿਹੜੇ ਬ੍ਰਾਂਡ ਦੀ ਲਿਪਸਟਿਕ ਲਾਉਂਦੀ ਹੈ ਤੇ ਬਿੰਦੀ ਲਾਉਂਦੀ ਹੈ ਤੇ ਫੇਸ ਪਾਊਡਰ ਲਾਉਂਦੀ ਹੈ, ਤੇ ਆਉਂਦੀ ਤੇ ਬਹਾਨੇ ਨਾਲ ਵਾ, ਤੇ ਹੋਰ ਤਾਂ ਕੋਈ ਬਹਾਨਾ ਹੈਗਾ ਨਹੀਂ ਮੇਰੇ ਕਮਰੇ 'ਚ ਆਉਣ ਦਾ। ਚੱਲ ਇਹੋ ਹੀ ਸਹੀ ਚਲਾਓ, ਮੈਂ ਵੀ ਹੈਗੀ ਚੁੱਪ ਚੁੱਪ ਕੇ ਜਾਊਂ ਤੇ ਆਪਣੀ ਰੋਟੀ ਪਾ ਕੇ ਅੰਦਰ ਲੈ ਆਵਾਂ। ਉਦੋਂ ਹੀ ਜਾਊਂ ਜਦੋਂ ਸਬਜ਼ੀ ਤੇ ਰੋਟੀ ਬਣ ਜੂਗੀ। ਤੂੰ ਮੈਨੂੰ ਕਿਤੇ ਐਵੇਂ ਨਾ ਸਮਝੀ, ਮੈਂ ਵੀ ਤੇਰੇ ਨਾਲੋਂ ਚਾਰ ਰੋਟੀਆਂ ਵੱਧ ਆ। ਵੇਖਾਂ ਤਾਂ ਸਹੀ। ਸੱਚ ਮੈਂ ਤਾਂ ਸੇਵੀਆਂ ਧਰੀਆਂ ਸੀ ਆਪਣੀ ਜੋਗੀਆਂ, ਚੇਤਾ ਹੀ ਨਹੀਂ ਮੈਨੂੰ ਵੇਖਣ ਦਾ। ਲੈ ਮੇਰੀਆਂ ਸੇਵੀਆਂ ਤੇ ਬਣ ਗਈਆਂ, ਇਹ ਕਿੰਨੀਆਂ ਸਵਾਦ ਸੇਵੀਆਂ ਕਿਤੇ। ਮੈਂ ਤਾਂ ਸੇਵੀਆਂ ਖਾ ਲੈਣੀਆਂ, ਰੋਟੀ ਦੀ ਮੈਨੂੰ ਕੀ ਲੋੜ, ਮੈਂ ਵੀ ਰੋਟੀ ਪਕਾ ਕੇ ਕੀ ਕਰਨਾ, ਆਪੇ ਬਣਾ ਲੈਣਗੇ। ਵੀ ਗੁੰਨਣ ਆਟਾ ਤੇ ਰੋਟੀਆਂ ਲਾਉਣ, ਸਬਜ਼ੀ ਦਾ ਮੈਨੂੰ ਕੀ ਲੱਗਦੀ ਥੱਲੇ ਤਾਂ ਲੱਗ ਜਾਵੇ, ਮੈਂ ਕਿਹੜੀ ਸੇਵੀਆਂ ਸਬਜ਼ੀ 'ਚ ਸੇਵੀਆਂ ਪਾ ਕੇ ਖਾਣੀਆਂ। ਪਾਣੀ ਪੀਣੇ ਘੁੱਟ।
ਨਹੀਂ, ਮੇਰੀ ਗੱਲ ਸੁਣ ਇੱਧਰ ਧਿਆਨ ਨਾਲ, ਇੱਧਰ ਵੇਖ, ਆਵੇ ਦਾਲ ਬਣ ਗਈ ਹੈ, ਠੀਕ ਹੈ, ਮੈਂ ਬੰਦ ਕਰਤੀ, ਤੂੰ ਵੇਖਣ ਤੇ ਆਈ ਨਹੀਂ ਤੇ ਮੈਂ ਬਣਾ ਦਿੱਤੀ। ਤੇ ਇਹਦੇ ਨਾਲ ਮੈਨੂੰ ਫਿੱਕੇ ਚੌਲ ਬਣਾ ਦੇ ਤੇ ਨਿਆਣੇ ਨਿਆਣੇ ਵੀ ਫਿੱਕੇ ਚੌਲ ਮੰਗਣ ਦੇ, ਸੁਣ ਲੈ ਮੇਰੀ ਗੱਲ।
ਲੈ ਹੋਰ ਨਾ ਕੁਛ ਬਣਾ ਦਵਾਂ ਨਾਲ?
ਹਾਂ।
ਆ ਸੇਵੀਆਂ ਕਿੱਥੇ ਕਰਨੀਆਂ?
ਸੇਵੀਆਂ ਕਿਹਨੂੰ ਪੁੱਛ ਕੇ ਬਣਾਈਆਂ ਪਹਿਲਾਂ ਦੱਸ ਪਹਿਲੇ ਮੈਨੂੰ।
ਮੇਰਾ ਜੀ ਕਰਨ ਡਿਆ ਸੀ ਮੈਂ ਬਣਾ ਲਈ।
ਤੇ ਤੂੰ ਆਪਣਾ ਹੀ ਚਸਕਾ ਸੋਚਿਆ ਨਾ, ਦੂਜਿਆਂ ਦਾ ਤੇ ਨਹੀਂ ਨਾ ਸੋਚਿਆ।
ਤੇ ਤੁਸੀਂ ਵੀ ਖਾ ਲਓ, ਮੈਂ ਕਦੋਂ ਕਿਸੇ ਦੇ ਮੂੰਹ ਬੰਨੇ ਆ।
ਮੇਰੀ ਸੁਣ ਲੈ ਗੱਲ, ਚੁੱਪ ਕਰਕੇ ਚੌਲ ਬਣਾ ਲੈ ਤੇ ਬਣਾਉਣੇ ਵੀ ਤੂੰ ਹੀ ਆ।
ਚੌਲ ਨਹੀਂ ਮੇਰੇ ਤੋਂ ਬਣਦੇ, ਮੈਂ ਨਹੀਂ ਬਣਾਉਂਦੀ।
ਤੇ ਜੇ ਚੌਲ ਨਾ ਨਾ ਬਣਾਏ ਤੇ ਮੈਂ ਸੇਵੀਆਂ ਦਾ ਪਤੀਲਾ ਇੱਥੇ ਇੱਥੇ ਸਿੰਕ 'ਚ ਡੋਲਣਾ ਈ।
ਮੇਰੀ ਕੌਲੀ ਕੱਢ ਦਿਓ, ਬਾਕੀ ਰੋੜ ਦਿਓ, ਕੋਈ ਗੱਲ ਨਹੀਂ।
ਲੈ, ਤੇਰੀ ਕੌਲੀ ਵੀ ਰੋੜੂੰਗੀ, ਤੇਰੀ ਕੌਲੀ ਵੀ ਰੋੜੂ, ਤੇਰੀ ਤੈਨੂੰ ਮੈਂ ਖਾਣ ਨਹੀਂ ਦੇਣੀਆਂ।
ਮੈਂ ਤਾਂ ਖਾਣ ਲੱਗੀ ਆ, ਫਿਰ ਚੌਲ ਨਹੀਂ ਮੈਂ ਬਣਾਉਣੇ।
ਚੁੱਪ ਕਰਕੇ ਤੇ ਬੰਦੇ ਦੀ ਧੀ ਬਣ ਕੇ ਤੇ ਚੁੱਪ ਕਰ ਜਾ, ਮੈਨੂੰ ਬਹੁਤਾ ਰੌਲਾ ਪਾਉਣ ਦੀ ਲੋੜ ਨਹੀਂ, ਚੌਲ ਧਰ ਲਾ। ਚਾਰ ਦਿਨਾਂ ਧਰੀ, ਨਿਆਣੇ ਵੀ ਖਾਣੀ ਮੰਗਣ ਦੇ।
ਦੇਖਦੇ ਰਹੋ, ਮੈਂ ਤਾਂ ਨਹੀਂ ਧਰਦੀ ਚੌਲ, ਮੈਂ ਤੇ ਖਾ ਕੇ ਸੇਵੀਆਂ ਮੇਰੇ ਵੱਲੋਂ ਸਾਰੀਆਂ ਰੋੜ ਤੋਂ, ਮੈਨੂੰ ਕੀ ਲੱਗੇ, ਮੈਂ ਤਾਂ ਆਪਣੀਆਂ ਖਾ ਕੇ ਤੇ ਖਾਵਾਂ। ਆਰਡਰ ਮਾਰ, ਕਦੀ ਸੇਵੀਆਂ ਚੌਲ ਧਰ ਦੇ, ਕਦੀ ਸਬਜ਼ੀ ਵੇਖ ਲਾ। ਬਸ ਤੂੰ ਮੈਡਮ ਫਿਰਨ ਤੁਰਨ ਤੇ ਕਦੀ ਐਂ ਚੱਲ ਗਈ ਤੇ ਕਦੀ ਐਂ ਚੱਲ ਗਈ, ਸਾਰੇ ਆਂਢੀ ਗੁਆਂਢੀ ਤੁਸੀਂ ਕੁਛ ਛੱਡਦੇ ਨਹੀਂ ਹੋ, ਜੋਨ ਲੱਗਦੇ ਤਿੰਨ ਵਜੇ ਤੋਂ ਸ਼ਾਮਾਂ ਤੱਕ। ਮੈਂ ਤਾਂ ਨਹੀਂ ਧਰਦੀ, ਮੈਂ ਤਾਂ ਪਹਿਲਾਂ ਪਾਣੀ ਲੱਭਾਂ, ਠੰਡਾ ਪਾਣੀ ਮੈਨੂੰ ਲੱਗਦਾ ਨੇ ਬਾਹਰ ਰੱਖਤਾ ਵਾ ਕਿ ਮੈਡਮ ਏਡੀ ਚਲਾਕ ਆ ਕਿ ਆਪੇ ਬਾਹਰ ਆਊਗੀ। ਹੁਣ ਤਾਂ ਮਜਬੂਰੀ ਨੂੰ ਜਾਣਾ ਹੀ ਪੈਣਾ, ਪਾਣੀ ਦੀ ਪਿਆਸ ਲੱਗੀ, ਉੱਤੋਂ ਗਰਮੀ ਵੀ ਬੜੀ ਹੈ, ਰੈਪਰ ਵੀ ਬਾਹਰ ਰੱਖ ਦਿੱਤਾ ਵਾ ਤੇ ਗਲਾਸ ਵੀ ਸਾਰੇ ਨਾ ਪਤਾ ਨਹੀਂ ਘਰੇ ਕਿੱਥੇ ਵਾੜੀ ਜਾਂਦੀ, ਪੇਕਿਆਂ ਦੇ ਦੇਈ ਜਾਂਦੀ, ਗਲਾਸ ਹੀ ਨਹੀਂ ਕੋਈ ਲੱਭਦਾ ਕਿੱਥੇ। ਲੈ ਬੰਨਾ ਪਹਿਲਾਂ ਤਾਂ ਪਾਣੀ ਪੀ ਕੇ ਆਵਾਂ, ਵੇਖਾਂ ਪਹਿਲਾਂ ਕਰਦੀ ਕੀ ਫਿਰਦੀ, ਲੱਗਦਾ ਨਹੀਂ ਹੈਗੀ ਇੱਥੇ, ਪਹਿਲਾਂ ਪਾਣੀ ਪੀ ਆਉਂਦੀ ਭੱਜ ਕੇ।
ਇਹ ਤਾਂ ਬਿਮਾਰੀ ਪੈਣਾ, ਅਜੇ ਵੀ ਸੂਰਜ ਬੈਠਾ, ਸੂਰਜ ਪੈ ਗਿਆ ਨਾ, ਸਾਰਾ ਰੰਗ ਹੀ ਕਾਲਾ ਹੋਇਆ, ਮੇਰੀ ਸਕਿਨ ਖਰਾਬ ਹੋ ਜਾਣੀ।
ਗੋਡਿਆਂ ਤੱਕ ਕੱਢ ਲੈ ਘੁੰਡ, ਗੋਡਿਆਂ ਤੱਕ ਸ਼ਰਮ ਦੀ ਮਾਰੀ। ਇਹ ਕਿੱਦਾਂ ਜਾਂਦੀ ਜਿਵੇਂ ਨਾ ਬੜੀ ਹੇਮਾ ਮਾਲਣੀ ਹੁੰਦੀ ਹੈ, ਹੇਮਾ ਮਾਲਣੀ ਹੁੰਦੀ ਹੈ।
ਇੰਨੀ ਦੂਰ ਤੁਸੀਂ ਪਾਣੀ ਲਿਆ ਕੇ ਰੱਖਤਾ, ਤੁਹਾਨੂੰ ਪਤਾ ਨਹੀਂ ਉੱਤੋਂ ਤਾਂ ਸੂਰਜ ਚੜਿਆ, ਗਰਮ ਹੋ ਜੂ। ਉਦੋਂ ਤਾਂ ਬੜੇ ਸਿਆਣੇ ਬਣਦੇ।
ਕਿਹੜਾ ਤੇਰਾ ਪਾਪਾ ਸੂਰਜ ਚੜਿਆ? ਸੂਰਜ ਤੇ ਉਹ ਘਰ ਵੀ ਚਲ ਗਿਆ ਆਪਣੇ। ਕਿੱਥੇ ਤੇਰੇ ਸੂਰਜ ਚਲ ਗਿਆ?
ਆਓ ਤੁਸੀਂ ਵੀ ਨਾਲ ਚੱਲ ਜਾਓ ਆਪਣੇ ਘਰੇ, ਚੱਲ ਗਿਆ ਤੇ
ਮੈਂ ਤੇ ਆਪਣੇ ਘਰ ਹੀ ਬੈਠੀ ਹਾਂ।
ਨਾਲ ਚੱਲ ਜਾਓ, ਪੇਕਿਆਂ ਤੇ ਚੱਲ ਜਾਓ, ਪਿਛਲਾ ਘਰ ਹੀ ਉਹ ਕੀ ਹੈ।
ਪਿਛਲਾ ਘਰੇ ਕਿੱਡੀ ਜ਼ਬਾਨ ਚੱਲਦੀ ਕਰਦੀ ਤੇਰੀ ਮਾਂ ਨੂੰ ਫੋਨ ਤੇ ਐਡੀ ਗਿੱਠ ਜ਼ਬਾਨ ਦੇ ਕੇ ਤੋਰ ਦਿੱਤੀ, ਜ਼ਬਾਨ ਦੇ ਕੇ ਤੋਰ ਦਿੱਤਾ। ਹੋਰ ਨਾ ਕੁਛ ਸਿੱਖਿਆ ਕੋਲੋਂ ਤੇ ਕੋਈ ਨਾ ਸੜਿਆ ਦਿੱਤਾ ਇਹਨੂੰ ਹੈ। ਚਵੜ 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 ਬਸ ਚੌਵੀ ਘੰਟੇ ਤੇ ਆ ਝਾੜੂ ਅੱਧਾ ਲਾਇਆ, ਅੱਧਾ ਰਹਿ ਗਿਆ, ਤੁਹਾਨੂੰ ਲਾ।
ਤੇ ਨਹੀਂ ਲਾਉਂਦੀ ਝਾੜੂ, ਮੈਂ ਤਾਂ ਲੱਗੀ ਲੰਮੇ ਪੈਣ।
ਹਾਏ ਨੀ ਸਵੇਰ ਦੀ ਲੰਮੇ ਪਈ ਨੀ, ਤੈਨੂੰ ਤੇਰਾ ਲੱਕ ਆਕੜ ਜਾਣਾ ਨੀ, ਤੇਰੇ ਗੋਡੇ ਗਿੱਟੇ ਦੁਖਣ ਡਹਿ ਪੈਣੇ ਨਾ ਪਿਆ ਕਰ।
ਕੋਈ ਨਹੀਂ ਕੋਈ ਨਹੀਂ, ਤੁਹਾਨੂੰ ਐਡੀ ਫਿਕਰ ਕਰਨ ਦੀ ਕੋਈ ਲੋੜ ਨਹੀਂ। ਮੇਰੇ ਦੁਖਣੇ, ਤੁਹਾਡੇ ਤੇ ਨਹੀਂ ਦੁਖਣੇ। ਇੰਨੀ ਟੈਨਸ਼ਨ ਨਾ ਲਿਆ ਕਰੋ ਮੇਰੀ।
ਆਖੇ ਲੱਗ ਜਿਆ ਕਰਨੀ, ਆਖੇ ਲੱਗ ਕੀਤਾ ਕਿਸੇ ਕੰਮ ਨੂੰ ਹੱਥ ਨਹੀਂ ਲਾਉਂਦੀ ਤੇ ਅੱਗੋਂ ਠੋਕ ਕੇ ਜਵਾਬ ਦਿੰਦੀ। ਮੈਂ ਤੇ ਆਪ ਅੱਜ ਥੱਕੀ ਪਈ ਆ, ਮੈਂ ਤੇ ਆਪ ਅੱਜ ਚਲ ਗਈ ਵਾਂਢੇ ਤੇ ਆ ਕੇ ਕੰਮ ਕਰਨਾ ਪਿਆ ਤੇ ਮੈਂ ਤੇ ਥੱਕੀ ਪਈ, ਮੇਰੀ ਤੇ ਆਪ ਨੀ ਕੋਈ ਵਾਹ। ਇਹਨੂੰ ਕੁਛ ਕਹਿਨੀ ਆ ਤੇ ਅੱਗੋਂ ਗਲ ਪੈਣ ਤੇ ਆਉਂਦੀ ਆ। ਕਿਹਨੂੰ ਕਵਾਂ ਤੇ ਕਿਹਨੂੰ ਨਾ ਕਵਾਂ। ਮੇਰਾ ਤੇ ਇਰਾਦਾ ਵਾ ਵਿਚੋਲੇ ਨੂੰ ਇੱਕ ਵਾਰੀ ਸੱਦਾਂ, ਸੱਦ ਕੇ ਤੇ ਇਹਦੀ ਸਾਰੀ ਕਰਤੂਤ ਦੱਸਾਂ ਵੀ ਆਹ ਕੁਛ ਕਰਦੀ ਆ, ਹੈਂ ਇਹਨੇ ਕਿੱਡੀ ਮੇਰੀ ਜਾਨ ਦੁਖੀ ਕੀਤੀ ਆ। ਮੈਂ ਫੋਨ ਲੈ ਕੇ ਆਵਾਂ, ਪਹਿਲਾਂ ਮੈਂ ਉਹਨੂੰ ਫੋਨ ਕਰਾਂ ਵੀ ਜੇ ਤੇ ਹੁਣ ਟਾਈਮ ਹੀ ਤੇ ਹੁਣ ਆ ਜਾ, ਇਹਦੇ ਪਹਿਲੇ ਪੈਰ ਤੜਕੇ ਫੋਨ ਆਵੇ, ਇਹਨੇ ਏਦਾਂ ਨਹੀਂ ਹਟਣਾ। ਤੇਰੀ ਹਿੰਮਤ ਕਿੱਦਾਂ ਪਈ ਮੇਰਾ ਫੋਨ ਫੜਨ ਦੀ, ਹੈਂ? ਆਪਣਾ ਸਵੇਰ ਦਾ ਵੇਖ ਵੇਖ ਕੇ ਫੋਨ ਤੇ ਤੂੰ ਨੈਟ ਮੁਕਾ ਸਾੜ ਲਿਆ ਹੈ, ਹੁਣ ਤੂੰ ਮੇਰੇ ਦੇ ਦੁਆਲੇ ਹੋ ਗਈ।
ਤੇ ਕੀ ਹੋ ਗਿਆ?
ਬੰਦਾ ਫੋਨ ਫੜਨ ਲੱਗਾ ਪੁੱਛ ਤੇ ਲੈਂਦਾ ਵੀ ਮੈਂ ਫੋਨ ਫੜਨ ਲੱਗੀ।
ਅੱਛਾ, ਪੁੱਛਣਾ ਸੀ, ਲਿਆਓ ਮੈਂ ਪੁੱਛ ਫੋਨ ਦੇ ਦੋ, ਲਿਆਓ ਪੁੱਛ।
ਦਿੰਨੀ ਤੈਨੂੰ ਫੋਨ ਮੈਂ, ਨੈਟ ਸਾਰੇ ਡਾ ਡਾ ਸੁੱਟੀ ਜਾਂਦੀ ਵਿਹਲੀ। ਮੈਂ ਮੈਂ ਨਾਲੇ ਕਰਾਂ ਵਿਚੋਲੇ ਨੂੰ ਫੋਨ, ਹੁਣ ਮੈਂ ਸੱਦਦੀ ਦੱਸਦੀ ਤੇਰੀਆਂ ਕਰਤੂਤਾਂ ਸਾਰੀਆਂ।
ਫਸ ਤੇ ਨਹੀਂ ਗਿਆ ਫੋਨ ਤੁਹਾਡਾ?
ਤੂੰ ਬੜੀ ਜਿਹੜੀ ਜਾਨ ਖਾਧੀ ਨਾ, ਏਦਾਂ ਹੀ ਸੁਧਰੇਂਗੀ। ਨਾਲੇ ਮੈਂ ਤੇਰੀ ਉਹਨੂੰ ਮੈਂ ਆਖਣਾ ਵਾ, ਨਾਲੇ ਤੇ ਆਪ ਆਵੀਂ ਤੇ ਨਾਲੇ ਇਹਦੀ ਮਾਂ ਲੈ ਕੇ ਆਵੀਂ। ਵੇਖੀ ਤੇਰੀ ਮਾਂ ਨੂੰ ਨਾਲੇ ਲੈ ਕੇ ਆਵੇ।
ਆਪਣੇ ਵੀ ਨਾਲ ਸੱਦ ਲਿਓ। ਹਾਏ ਮਰ ਜਾ, ਕਿੰਨਾ ਬੋਲਦੇ, ਕਦੀ ਕਿਸੇ ਨੂੰ ਸੱਦਣਾ, ਇੱਕ ਤਾਂ ਮਰ ਜਾਣਾ। ਮੈਨੂੰ ਚੇਤਾ ਨਹੀਂ ਰਹਿੰਦਾ ਇਹਦਾ ਨੰਬਰ ਡਿਲੀਟ ਕਰਨ ਦਾ ਇਹਨਾਂ ਦੇ ਫੋਨ 'ਚ। ਜਦੋਂ ਮਾਰਦੇ ਇੱਕੋ ਹੀ ਡਰਾਵਾ ਰੱਖਦੇ ਬਸ, ਤੇ ਵਿਚੋਲੇ ਨੂੰ ਸੱਦਣਾ, ਵਿਚੋਲੇ ਨੂੰ ਸੱਦਣਾ। ਮੈਂ ਤਾਂ ਵਿਚੋਲਾ ਹੀ ਪਹਾੜ ਬਣਾਇਆ ਵਾ। ਕੀ ਕਰਾਂ ਮਣਾ, ਹੁਣ ਤਾਂ ਫੋਨ ਵੀ ਇਹਨਾਂ ਦੇ ਹੱਥ 'ਚ ਆ, ਤਾਂ ਨੰਬਰ ਵੀ ਨਹੀਂ ਡਿਲੀਟ ਕਰ ਸਕਦੀ। ਇੰਝ ਕਰਦੀ ਹਾਂ, ਝਾੜੂ ਕਹਿੰਦੇ ਆ, ਮਾੜਾ ਜਿਹਾ ਉੱਤੋਂ ਉੱਤੋਂ ਲਾ ਛੱਡਦੀ ਆ, ਜੇ ਸੱਚੀ ਨਾ ਲਾ ਦਿੰਦੀ ਹੋਵੇ। ਅੱਜ ਤਾਂ ਗੁੱਸੇ 'ਚ ਹੀ ਬੜਾ ਵਾ, ਕੀ ਬੰਦਾ ਕਰੇ। ਬਹੁਤ ਜਾਨ ਦੁਖੀ ਕੀਤੀ। ਦੂਜੀ ਸੱਸ ਆ ਮੇਰੀ, ਆਖਦੀ ਤੇ ਦਰਾਣੀ ਆ, ਆਖਦੀ ਤੇ ਜਠਾਣੀ ਆ, ਵੱਡੀ ਆ ਮਾਵਾਂ ਵਰਗੀ। ਮੈਨੂੰ ਤਾਂ ਨਿਰੀ ਸੱਸ ਲੱਗਦੀ। ਇੱਕ ਤਾਂ ਉਹ ਨਹੀਂ ਮਾਣ, ਇੱਕ ਤਾਂ ਇਹ ਨਹੀਂ ਮਾਣ।
ਜੇ ਉਹ ਬਹਿ ਬਹਿਣ ਬਹਿ ਜੀਏ ਤਾਂ ਉਹ ਚੂੰ ਚੂੰ ਕਰੀ ਜਾਂਦੀ ਹੈ। ਜੇ ਦੋਵੇਂ ਕਿਤੇ ਪੇਕਿਆਂ ਪੂਕਿਆਂ ਨੂੰ ਚੱਲ ਜਾਣ, ਚਾਰ ਦਿਨ ਲਾ ਆਉਣ, ਸਾਹ ਤੇ ਸੌਖਾ ਹੋਵੇ। ਚੱਲ ਮਣਾ, ਹੁਣ ਐਕਟਿੰਗ ਤਾਂ ਕਰਨੀ ਪੈਣੀ, ਮਾੜਾ ਮੋਟਾ ਝਾੜੂ ਝੂੜੂ ਜਿਹਾ ਲਾ ਕੇ ਤੇ ਸੱਚੀ ਨਾ ਲਾ ਦਿੰਦੀ ਹੋਵੇ। ਹੈਗੀ ਵੀ ਉਹੋ ਜੀ, ਅੱਧਾ ਦਿਮਾਗ ਹੈਗਾ, ਅੱਧਾ ਤੇ ਹੈਗਾ ਹੀ ਨਹੀਂ। ਲੈ ਲੈ, ਰਹਿਣ ਦੋ ਫੋਨ, ਮੈਂ ਕਰ ਲਾ ਦੇਣੀ ਝਾੜੂ। ਹੋਰ ਵੀ ਕੰਮ, ਚੌਲ ਵੀ ਬਣਾ ਦੇਣੀ। ਚੌਲ ਬਣਾਉਣੇ ਸੀ, ਚੌਲ ਵੀ ਬਣਾ ਦੇਣੇ।
ਅੱਛਾ, ਹੁਣ ਆ ਗਈ ਤੇਰੀ ਅਸਲ ਟਿਕਾਣੇ। ਹੁਣ ਆਂਦੀ ਹੋਵੇਗੀ ਆ ਜਾਣਗੇ ਇੱਥੇ ਵੀ ਮੇਰੇ ਪਰਦੇ ਜ਼ਾਹਰ ਹੋਣਗੇ। ਲੈ ਮੈਂ ਲਾਉਣੀ ਆ, ਤੂੰ ਏਦਾਂ ਨਹੀਂ ਹਟਣਾ।
ਹਾਏ ਹਾਏ, ਰਹਿਣ ਦੋ, ਆਖਾਂ ਤੇ ਤਈਏ ਦੋ ਆਖਾਂ ਤੇ ਤਈਏ ਕਰ ਦੂੰਗੀ ਕੰਮ। ਕਿਹੜਾ ਕੰਮ ਕਰਾਂ? ਚੌਲ ਤਾਂ ਨਹੀਂ ਧਰ ਦੂੰਗੀ, ਤੂੰ ਉਹ ਏਦਾਂ ਕਰਦਾ ਮੈਂ
ਚੱਲ ਧਰ ਫਿਰ, ਆ ਲਾ ਝਾੜੂ ਵੀ ਜਿਹੜਾ ਅੱਧਾ ਰਹਿ ਗਿਆ। ਚੱਲ ਚੱਲ, ਨਹੀਂ ਕਰਦੀ।
ਲਾ ਦੇਣੀ, ਲਾ ਦੇਣੀ। ਇੰਨੇ ਆਰਡਰ ਨਾ ਮਾਰੇ, ਪਿਆਰ ਨਾਲ ਕਹਿ ਕੇ ਸਾਰਾ ਕੁਝ ਕੰਮ
ਪਿਆਰ ਨਾਲ ਹੀ ਤੈਨੂੰ ਕੋਈ ਨਹੀਂ ਹੁੰਦੀ ਹੈ, ਤੈਨੂੰ ਪਿਆਰ ਦੀ ਭਾਸ਼ਾ ਸਮਝ ਨਹੀਂ ਆਉਂਦੀ, ਤਾਂ ਫਿਰ ਮੈਨੂੰ ਦੂਜੇ ਬੰਨੇ ਤੁਰਨਾ ਪੈਂਦਾ।
ਕਰ ਲਾ ਦੇਣੀ, ਲਾ ਦੇਣੀ। ਇੱਥੇ ਲਾ ਲਿਆ ਸੀ
ਇੱਥੇ ਲਾ ਲਿਆ, ਉੱਧਰ ਲਾ ਚੱਲ ਕੇ ਜਾ। ਕਾਕੀ ਨਾ ਬਣ ਹੋਣਾ ਸੋਹਣੇ ਤੂੰ, ਚੱਲ ਉੱਥੇ ਲਾ ਚੱਲ ਕੇ।
ਮੈਂ ਬਣ। ਤੇ ਚੌਲ ਕਿੰਨੇ ਕੁ ਧਰਨੇ ਸੀ, ਉਹ ਵੀ ਦੱਸ ਦਿਓ, ਮੈਂ ਉਹ ਧਰ ਹੀ ਦੇਣੀ।
ਲੈ, ਕਿੰਨਾ ਚਿਰ ਹੋ ਗਿਆ ਤੈਨੂੰ ਵਿਆਹੀ ਆਈ ਨੂੰ?
ਲਾ ਕੇ ਚੌਲ ਧਰ ਲੂੰਗੀ, ਲਾ ਕੇ ਝਾੜੂ ਲਾ।
ਆ ਨਿਆਣੇ ਤਾਂ ਵਿਆਹੁਣ ਵਾਲੇ ਹੋ ਚੱਲੇ ਆ, ਮਾਸਾ ਜਿਹਨੇ ਨਿਆਣੇ ਹੈ ਇਹ ਵਿਆਹੁਣ ਵਾਲੇ ਹੋਣ ਵਾਲੇ ਚ ਹੋ ਚੱਲੇ ਆ। ਤੈਨੂੰ ਚੌਲਾਂ ਦਾ ਨਹੀਂ ਪਤਾ ਵੀ ਟੱਬਰ ਚ ਕਿੰਨੇ ਧਰਨੇ ਆ ਜੀ।
ਆਹ ਦੱਸ ਦੋ। ਹਾਂ, ਰੋਜ਼ ਤਾਂ ਤੁਸੀਂ ਧਰਦੇ ਹੋ। ਜੇ ਮੈਂ ਪਿਆਰ ਨਾਲ ਕੰਮ ਲਾਉਂਦੀ ਹਾਂ ਤੇ ਗਾੜੀ ਏਦਾਂ ਪੈਂਦੇ ਹੋ, ਫਿਰ ਆਖ ਦਿੰਦੇ ਮੇਰੇ ਆਖੇ ਨਹੀਂ ਲੱਗਦੀ।
ਜਾਂ ਕੌਲਾ ਚੌਲਾਂ ਦਾ ਧਰ ਲੈ ਧਰਵਾ।
ਬਣਾ ਦਿੰਦੀ, ਬਣਾ ਦਿੰਦੀ।
ਚੱਲ ਜਾ ਮੇਰੇ ਸਰਾਣੇ ਖਲੋਤੀ ਰਹਿਣਾ।
ਚੱਲੀ ਚੱਲੀ, ਆਵੇ ਚੱਲੀ ਚੱਲੀ। ਝਾੜੂ ਕਿੱਥੇ ਦੀਦੀ?
ਲੈ ਹਾਏ ਵੇ ਰੱਬਾ ਮੇਰੇ, ਕਿਤੇ ਤੇ ਆਖੇ ਨਹੀਂ ਲੱਗਦੀ। ਜੇ ਹੁਣ ਕਦੇ ਇੱਕ ਕੰਮ ਕਰਨੀ ਲੱਗੀ ਨਹੀਂ, ਆਵੇ ਅੰਨੇਰ ਗਏ, ਆਵੇ ਝਾੜੂ ਪਿਆ, ਆਵੇ ਪਿਆ, ਚੱਲ ਲਾ ਝਾੜੂ ਜਾ।
ਠੀਕ ਠੀਕ, ਫੜ, ਬਹਿ ਜਾ, ਬਹਿ ਜਾ। ਚੰਗਾ, ਮੈਂ ਜਾਂਦੀ ਫਿਰ, ਬਹਿ ਜਾ, ਬਹਿ ਜਾ ਤੁਸੀਂ ਇੱਥੇ ਹੀ।
ਜਾ ਜਾ ਲਾ ਝਾੜੂ ਜਾ।
ਚੌਲ ਤਾਂ ਦੱਸਿਆ ਨਹੀਂ ਫੇਰ।
ਹਾਏ ਰੱਬਾ, ਝਾੜੂ ਲਾ, ਚੌਲ ਬਾਅਦ ਚ ਧਰਦੇ ਜਾ।
ਚੌਲ ਤੁਸੀਂ ਧਰ ਲਓ।
ਨਹੀਂ ਨਹੀਂ, ਤੂੰ ਹੀ ਧਰਨੇ ਆ, ਹੁਣ ਤੂੰ ਬਦਲ ਨਾ ਜਾ ਕੇ ਤੇ ਝਾੜੂ ਲਾ। ਕੋਈ ਨਹੀਂ, ਚੌਲ ਬਾਅਦ ਚ ਵੇਖ ਲੈਨੇ, ਪਹਿਲਾਂ ਝਾੜੂ ਲਾ। ਇਹਨਾਂ ਨੂੰ ਨਾ ਪਿਛਾਂਹ ਸੁੱਟ ਲਾ, ਇਹਨਾਂ ਚ ਮਨ ਮਨ ਖੇਹ ਹੀ ਪੈਣੀ ਹੈ ਜਿਹੜੀਆਂ ਲਟਾਂ ਸਵਾਰਨ ਡਈ ਹੈ। ਜਾ ਜਾ ਲਾ ਝਾੜੂ।
ਦੀਦੀ, ਟਾਈਮ ਬੜਾ ਹੋ ਗਿਆ, ਚੌਲ ਤੇ ਤੁਸੀਂ ਧਰ ਹੀ
ਨੀ ਚੱਲ ਜਾ, ਨੀ ਚੱਲ ਜਾ, ਲਾ ਲਾ ਝਾੜੂ ਤੇ ਚੱਲ ਜਾ, ਰੱਬ ਤੇਰਾ ਭਲਾ ਕਰੇ, ਚੱਲ ਜਾ। ਕਿੱਡਾ ਦਿਮਾਗ ਖਾਂਦੀ ਐਡੀ ਕਿਤੇ ਚੰਟ ਚਲਾ ਕੇ ਨਾ ਜਨਾਨੀ। ਇਹਨੂੰ ਪਤਾ ਵੀ ਮੈਂ ਕਿੱਦਾਂ ਰਾਹ ਪਾਉਣਾ, ਕਿੱਦਾਂ ਕਿਸੇ ਤੋਂ ਕੰਮ ਲੈਣਾ, ਬੜੀ ਸਕੀਮਾਂ ਨਹੀਂ ਇਹ। ਹੁਣ ਵੇਲਾ ਕੰਮ ਦੱਸਿਆ ਵਾ, ਹੁਣ ਹੋਰ ਹੀ ਲੱਲੇ ਪੱਪੇ ਜੇ ਮਾਰਨ ਡਏ ਸੀ। ਤੂੰ ਕਿਵੇਂ ਆਇਆ ਹੁਣ ਮੇਰੇ ਕੋਲ? ਉਹਦਾ ਗੁੱਸਾ ਨਾ ਤੁਹਾਡੇ ਤੇ ਨਾ ਨਿਕਲ ਜਾਂਦਾ ਵਾ ਤੇ ਚੱਲ ਜਾ ਮੇਰੇ ਲਾਗੋਂ।
ਸਿਆਪਾ ਖਾਨਾ ਪਿਆ ਇੰਨਾ ਤੇ ਘੱਟਾ ਆਪ ਤੇ ਪਾਉਣੀ ਪਾਉਣੀ ਸੇ ਖੇ ਸਿਰ ਚ, ਨਾਲ ਮੇਰੇ 'ਚ ਵੀ ਪਵਾਓ। ਪਹਿਲਾਂ ਤਾਂ ਮੈਨੂੰ ਸਵੇਰੇ ਉੱਠ ਕੇ ਸਿਰ ਨਹਾਉਣਾ ਪੈਣਾ, ਪਹਿਲੀ ਗੱਲ ਤਾਂ ਹੁਣੇ ਹੀ ਨਹਾਉਣਾ ਪੈਣਾ। ਮਾੜਾ ਮੋਟਾ ਤੇ ਲਾ ਦੇਣੀ ਮੈਂ, ਕਿਹੜੀ ਥੱਲੇ ਬਹਿ ਕੇ ਲਾਉਣਾ ਵਾ, ਏਦਾਂ ਹੀ ਮਾੜਾ ਮੋਟਾ ਜਿਹਾ ਲਾ ਦੇਣੀ।
ਮੇਰੀ ਸੁਣ ਲੈ ਗੱਲ, ਝਾੜੂ ਲਾ ਲਾ, ਅੱਗ ਬਾਲਣ ਲੱਗੀ, ਨੱਕ ਨੀਵਾਂ ਕਰ ਲਾ ਤੇ ਝਾੜੂ ਚੱਜ ਨਾਲ ਲਾ ਲਾ। ਮੈਂ ਅੱਗ ਬਾਲਣ ਲੱਗੀ, ਰੋਟੀਆਂ ਲਾਉਣ ਲੱਗੀ ਆ ਤੇ ਰੋਟੀਆਂ ਫੜਾ ਦੇ। ਮੇਰੀ ਸੁਣ ਲੈ ਗੱਲ, ਚੌਲ ਤੂੰ ਧਰ ਲਾ, ਮੈਂ ਰੋਟੀਆਂ ਲਾਵਾਂ।
ਚੌਲ ਧਰ
ਨਾਲੇ ਮੇਰੀ ਗੱਲ ਸੁਣ, ਸਿਆਣੀ ਬਣ, ਨਾ ਲੋਕਾਂ ਨੂੰ ਤਮਾਸ਼ਾ ਵਿਖਾਇਆ ਕਰੀਏ, ਰਲ ਮਿਲ ਕੇ ਕੰਮ ਕਰੀਏ ਤੇ ਝੱਟ ਹੋ ਜਾਂਦਾ ਵਾ।
ਨਾ। ਦੀਦੀ, ਮੈਂ ਤਮਾਸ਼ਾ ਕਦੋਂ ਵਿਖਾਇਆ? ਤਮਾਸ਼ਾ ਤਾਂ ਤੁਸੀਂ ਵਿਖਾਉਂਦੇ ਉੱਚੀ ਉੱਚੀ ਬੁਲਾਰਾ ਕਰਕੇ। ਮੈਂ ਤੇ ਕਹਿਣ ਨਹੀਂ ਕਿ ਪਿਆਰ ਨਾਲ ਕੰਮ ਕਰਾਇਆ ਕੋਈ ਕਰ ਦਿਆ ਕਰੋ।
ਚੰਗਾ ਚੰਗਾ ਚੰਗਾ, ਚੱਲ ਹੁਣ ਪਿਆਰ ਨਾਲ ਹੀ ਬੋਲੂ ਮੈਂ, ਵੇਖੋ ਨਾ ਕਿੰਨੇ ਕੁ ਵੇਲਾ ਫੇਰ ਉੱਥੇ ਤੂੰ ਆ ਗਈ ਕਿ ਨਹੀਂ ਆ ਗਈ?
ਤੇ ਤੁਹਾਡਾ ਫੋਨ ਕਿੱਥੇ ਸੀ? ਨਾਲੇ ਮੈਂ ਵੇਖਣਾ ਸੀ ਥੋੜਾ ਜਿਹਾ, ਮੈਂ ਫੋਨ ਕਰਨਾ ਸੀ ਮੰਮੀ ਨੂੰ। ਨਹੀਂ, ਫੋਨ ਕਰਨਾ ਸੀ ਮੰਮੀ ਨੂੰ।
ਪਹਿਲਾਂ ਚੌਲ ਬਣਾ, ਰੋਟੀਆਂ ਫੜਾ ਤੇ ਫਿਰ ਰਾਤ ਭਾਵੇਂ ਸਾਰੀ ਮਾਮੀ ਨਾਲ ਗਾਟੀਆਂ ਪਾਉਂਦੀ ਫਿਰ।
ਮੈਂ ਨੰਬਰ ਡਿਲੀਟ ਕਰਨਾ। ਤੁਹਾਨੂੰ ਕੀ ਲੱਗਦਾ ਮੇਰੇ ਫੋਨ 'ਚ ਪੈਸੇ ਨਹੀਂ ਹੈ? ਮੇਰੇ ਫੋਨ 'ਚ ਵਾਧੂ ਪੈਸੇ ਆ। ਬਸ ਨੰਬਰ ਡਿਲੀਟ ਕਰਨਾ ਕਿਸੇ ਚਲਾਕੀ ਨਾਲ। ਇੱਕੋ ਹੀ ਡਰਾਵਾ ਰੱਖਿਆ, ਵਿਚੋਲੇ ਨੂੰ ਕਰਾਂ ਫੋਨ, ਵਿਚੋਲੇ ਨੂੰ ਕਰਾਂ ਫੋਨ। ਨੰਬਰ ਡਿਲੀਟ ਕਰਨਾ ਵਾ, ਪਤਾ ਨਹੀਂ ਫੋਨ ਕਿੱਥੇ ਰੱਖ ਦੇ। ਨਾਲ ਹੀ ਕਸ਼ ਚੜਾਈ ਫਿਰਦੇ ਫੋਨ ਤੇ ਮਿੰਟ ਨਹੀਂ ਸਾਹ ਖਾਂਦੇ ਫੋਨ ਦਾ। ਐਵੇਂ ਇੱਥੋਂ ਗਏ ਕਰਕੇ ਤੇ ਉੱਥੇ ਖਲੋ ਦੇਣਾ। ਮੈਂ ਕਿਤੇ ਐਵੇਂ ਦੱਸ ਪੈਸਾ ਲਾ ਦੇਣਾ, ਫੇਰ ਨਾ ਆ ਜਾਂਦੀ ਕਿਸੇ
ਹਾਏ ਹਾਏ, ਨੀ ਤੇਰੇ ਰੱਖੇ ਜਾਣ ਹੈ। ਮੈਂ ਤਾਂ ਜੇ ਅੱਗੜੀ ਬਾਲੀ ਸਾਰੀ, ਤੂੰ ਸਾਰੇ ਵਿਹੜੇ ਤੇ ਝਾੜੂ ਹੀ ਲਾ ਲਿਆ।
ਦੀਦੀ, ਤੁਸੀਂ ਆਪੇ ਤੇ ਕਿਹਾ ਸੀ ਇੱਧਰੋਂ ਲਾ ਤਾ, ਇੱਧਰੋਂ ਰਹਿ ਗਿਆ ਤੇ ਇੱਧਰ ਤੇ ਲੱਗ ਗਿਆ।
ਹਾਏ ਵੇ ਰੱਬਾ ਮੇਰੇ, ਨੀ ਚੱਜ ਨਾਲ ਕੰਮ ਕਰ ਲਿਆ ਕਰ, ਨੀ ਐਵੇਂ ਹੱਥ ਹੀ ਜੜਾ ਲਾ ਮੇਰੇ ਕੋਲ, ਜੜਾ ਲਾ ਹੱਥ ਵੇ।
ਤੁਹਾਨੂੰ ਤੇ ਮੈਂ ਕਹਿੰਦੀ ਆ ਮੈਨੂੰ ਨਾ ਕਿਹਾ ਕਰੋ ਕੰਮ, ਮੈਨੂੰ ਇਦਾਂ ਦੇ ਹੀ ਕਰਨੇ ਆਉਂਦੇ ਆ।
ਤੂੰ ਏਦਾਂ ਦੇ ਪਖੰਡ ਹੀ ਤਾਂ ਕਰਦੀ ਵੀ ਮੈਨੂੰ ਕੋਈ ਕੰਮ ਨਾ ਕਵੇ, ਪਰ ਕੰਮ ਤਾਂ ਤੈਨੂੰ ਕਰਨਾ ਹੀ ਪੈਣਾ, ਤੈਨੂੰ ਮੈਂ ਦੱਸ ਦਿੱਤਾ ਈ। ਸੁਣ ਗਈ ਨਾ?
ਚੱਲ ਠੀਕ ਹੋ ਹੋ ਗਿਆ ਬਸ। ਹਾਂ, ਸੁਣ
ਹਾਏ, ਲਾਵੇਂ ਨੱਕੋਂ ਲਾ ਕੇ ਤੇ ਗੱਲ ਨਾ ਮੰਨਣ ਵਾਲੀ ਗੱਲ ਕਰਦੀ। ਇਹਦੇ ਚ ਪਾ ਤੂੰ, ਸੁੱਟ ਪਰੇ ਪਾ ਇਹਦੇ ਚ।
ਬੜਾ ਜੂਆ ਨੱਕ ਚ ਰੱਖ ਕੇ ਵਿੰਗੀ ਕਰਦਾ ਨਾਲ ਹੀ ਏਦਾਂ ਕੰਮ ਕਰਦੀ ਸੀ।
ਕਿਤੇ ਨਿਆਣੇ ਪਾਣੀ ਮੰਗਣ ਦੇ, ਸੁਣ ਲਿਆ ਕਰ, ਪਾਣੀ ਫੜਾ ਦਿਆ ਕਰ ਕੋਲੋਂ।
ਤੁਸੀਂ ਤੁਸੀਂ ਬਸ ਸਾਈਡ ਤੇ ਪੱਟਿਆ ਨੂੰ ਇਕੱਠੇ ਹੋਏ, ਕਦੀ ਐ ਨੂੰ ਕਦੀ ਐ ਨੂੰ।
ਉਹ ਤੇ ਰੋਟੀ ਲੰਗਰ ਲੱਗੀ ਲਾਉਣ ਮੈਂ।
ਲਾ ਲਾ ਲੰਗਰ, ਕਿਤੇ ਘੜੀ ਸੌਖੀ ਲੰਘ ਜਾਊ ਤੇ ਜੀਣ ਨਹੀਂ ਦਿੰਦੀ ਇਹ ਵੀ। ਇੱਥੇ ਤੇ ਰੱਖ ਦਿੰਦੀ, ਮੇਰੇ ਕੋਲ ਨਹੀਂ ਬਾਹਰ ਜਾਇਆ ਜਾਂਦਾ। ਚੱਲ ਮੇਰਾ ਕੰਮ ਤੇ ਹੋ ਗਿਆ, ਮੈਂ ਤੇ ਜਾਵਾਂ ਅੰਦਰ ਹੁਣ।
ਇੰਨੀਆਂ ਆਵਾਜ਼ਾਂ ਮਾਰੀਆਂ, ਅੱਗ ਬਾਲੀ ਤੇ ਆਟਾ ਹੀ ਮੈਨੂੰ ਫੜਾ ਜਾ। ਵੇਖ ਲਾ, ਛੰਨੇ ਦਿਨੇ ਲਾਈਟ ਭਜਾ ਲਈ, ਫੇਰ ਅੰਦਰ ਵੜ ਗਈ। ਹਾਏ ਵੇ ਰੱਬਾ, ਕਿਹੜੇ ਇਹਦੇ ਪੈਰਾਂ ਦੀ ਮਿੱਟੀ ਕਿਸੇ ਨੇ ਚੁੱਕ ਲਈ ਆ ਵੀ ਅੰਦਰੋਂ ਬਾਹਰ ਹੀ ਨਾ ਨਿਕਲੇ। ਹੈ ਤੈਨੂੰ ਚੰਗਾ ਭਲਾ ਪਤਾ ਵੀ ਅੱਗ ਬਾਲੀ ਤੇ ਮੈਂ ਇਹਨੂੰ ਆਟਾ ਹੀ ਫੜਾਵਾਂ। ਐਡੀ ਨਿਕੰਮੀ ਦਾ ਰੱਬਾ ਕਦੀ ਕਿਸੇ ਨੂੰ ਟੱਕਰ ਜਾਵੇ, ਜਿੱਡੀ ਇਹ ਨਿਕੰਮੀ। ਰੋਟੀਆਂ ਲਾਉਣੀਆਂ ਹੈ, ਕਈ ਕੰਮ ਕਰਨ ਵਾਲੇ। ਬੰਦਾ ਆਂਦਾ ਵੀ ਲੈ ਮੈਂ ਇੱਕ ਨਾਲੇ ਦਾ ਸਮਾਨ ਹੀ ਫੜਾਵਾਂ ਕੋਲੋਂ। ਦਾਲ ਵੀ ਪਤਾ ਨਹੀਂ ਵੇਖੀ ਕਿ ਨਹੀਂ ਵੇਖੀ, ਕੀ ਰੰਗ ਭਾਗ ਇਹਨੂੰ ਲੱਗੇ, ਕੀ ਨਹੀਂ ਲੱਗੇ। ਬਣ ਹੀ ਗਈ ਚੱਜ ਦੀ। ਚੱਲ ਮਨਾ ਰੋਟੀਆਂ ਲਾ। ਕੀ ਕਰਾਂ ਹੁਣ ਜੇ ਅੰਦਰੋਂ ਨਾ ਨਿਕਲੀ ਤੇ ਮੈਂ ਰੋਟੀਆਂ ਲੱਗੀ ਲਾਉਣ ਤੇ ਰੋਟੀਆਂ ਫੜਾ ਦੀ ਬਾਹਰ ਨਿਕਲ ਕੇ। ਮੈਂ ਇਹਨੇ ਕਿੱਥੇ ਸੁਣਨਾ, ਇਹਨੇ ਸੁਣਨਾ। ਚੱਲ ਮੈਂ ਆਪੇ ਲਾ। ਤੇ ਬੱਤੀ ਵਾਲਿਆਂ ਨੇ ਏਡਾ ਦੁਖੀ ਕੀਤਾ, ਨਾ ਬੱਤੀ ਆਉਂਦੀ ਨਾ ਕੁਛ, ਤੇ ਚੁੱਲ੍ਹੇ ਤੇ ਅੱਗ ਬਾਲਣੀ ਤੇ ਜਦੋਂ ਬੱਤੀ ਆਉਂਦੀ ਹੁੰਦੀ ਉਦੋਂ ਦਵਾ ਦਵ ਹੀਟਰ ਲਾ ਕੇ ਤੇ ਆਪ ਲਾਉਣ ਬਹਿ ਜਾਂਦੀ ਰੋਟੀਆਂ ਵੀ ਲਿਆ ਮੈਂ ਲਾ ਦੇਣੀ। ਤੇ ਅੱਜ ਨਾ ਹੀ ਨਹੀਂ ਲਿਆ ਵੀ ਮੈਂ ਰੋਟੀਆਂ ਲਾ ਦੇਣੀ। ਪਤਾ ਵੀ ਬੱਤੀ ਤੇ ਆਉਣ ਨਹੀਂ ਦੇ ਤੇ ਚੁੱਲ੍ਹੇ ਲਾਉਣੀਆਂ ਪੈਣੀਆਂ। ਸਭ ਸਕੀਮਾਂ ਜਾਣਦੀ ਇਹਦੀਆਂ। ਵੇ ਕੀ ਰੌਲਾ ਪਾਇਆ, ਸਿਰ ਖਾਧਾ? ਜਾਓ ਖੇਡੋ ਪਰੇ ਜਾ ਕੇ। ਬਾਹਰ ਮਸ਼ੀਨ ਲੱਗੀ ਹੈ, ਰੋਟੀਆਂ ਦੀ ਪਕਾਉਣ ਕੁੱਟਣੀ ਆ।